2 ਹਫ਼ਤੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਕਿ ਜਿਹੜੇ ਸਰਹੱਦ ਦੇ ਲੋਕ ਨੇ ਉਹ ਪਾਣੀ ਦੀ ਮਾਰ, ਹੜ੍ਹਾਂ ਦੀ ਮਾਰ ਨੂੰ ਜਿਹੜਾ ਝੱਲ ਰਹੇ ਸੀਗੇ। ਔਰ ਜੇ ਗੱਲ ਕਰਦੇ ਆ ਉਸ ਮਾਰ ਨੂੰ ਝੱਲਣ ਤੋਂ ਬਾਅਦ ਬਹੁਤ ਸਾਰਾ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ ਹੈ ਔਰ ਇੱਕ ਨੁਕਸਾਨ ਜਿਹੜਾ ਕਿ ਕਦੀ ਕਿਸੇ ਦਾ ਪੂਰਾ ਨਹੀਂ ਹੋ ਸਕਦਾ, ਉਹ ਨੁਕਸਾਨ ਤੇ ਸਾਰਾ ਦੇਖ ਰਹੇ ਨੇ, ਸਾਰੇ ਦੇਖ ਰਹੇ ਨੇ। ਕਿਸੇ ਦਾ ਟਰੈਕਟਰ ਟਰਾਲੀ ਕਿਸੇ ਦਾ ਡੁੱਬਿਆ, ਕਿਸੇ ਦਾ ਘਰ ਡਿੱਗ ਗਿਆ ਜਾਂ ਕਿਸੇ ਦਾ ਕੋਈ ਹੋਰ ਨੁਕਸਾਨ ਹੁੰਦਾ, ਉਹ ਸਾਰੇ ਦੇਖ ਰਹੇ ਨੇ। ਪਰ ਜਿਹੜਾ ਨੁਕਸਾਨ ਮੁੜ ਵਸੇਵੇ ਦਾ, ਜੇ ਜਿਹੜਾ ਨੁਕਸਾਨ ਹੋਣਾ ਪਾਣੀ ਦੇ ਪੀਣ ਦਾ ਮੇਨ ਗੱਲ ਕਰਦੇ ਆ, ਤਾਂ ਉਹ ਉਸ ਵੱਲ ਕਿਸੇ ਦਾ ਅਜੇ ਧਿਆਨ ਨਹੀਂ ਜਾ ਰਿਹਾ, ਕਿਉਂਕਿ ਜਿਹੜਾ ਬਾਰਿਸ਼ ਹੋਣ ਦੇ ਨਾਲ ਲਗਾਤਾਰ ਔਰ ਹੜ੍ਹਾਂ ਦੇ ਪਾਣੀ ਆਉਣ ਦੇ ਨਾਲ ਪਾਣੀ ਦਾ ਪੱਧਰ ਇਸ ਕਦਰ ਤੱਕ ਵੱਧ ਗਿਆ ਸੀਗਾ ਕਿ ਜਿਹੜਾ ਪਾਣੀ ਹੈ ਸਾਡੀ ਜ਼ਮੀਨ ਦੇ ਵਿੱਚ, ਜਿਹੜਾ ਆਪਾਂ ਪਾਣੀ ਪੀਂਦੇ ਹਾਂ, ਉਹ ਪਾਣੀ ਇੰਨਾ ਦੂਸ਼ਿਤ ਹੋ ਚੁੱਕਿਆ ਕਿ ਹੁਣ ਪੀਣ ਦੇ ਲਾਇਕ ਨਹੀਂ ਰਿਹਾ। ਇਸ ਵੇਲੇ ਆਪਾਂ ਪਿੰਡ ਗੱਗੋਮਾਹਲ ਦੇ ਵਿੱਚ ਮੌਜੂਦ ਹਾਂ। ਪਹਿਲਾਂ ਤਾਂ ਮੈਂ ਦਿਖਾ ਦਾਂ ਕਿ ਇਹ ਏਰੀਆ ਜਿਹੜਾ ਸੀਗਾ ਉਹ 3-3 4-4 ਫੁੱਟ ਤੱਕ ਜਿਹੜਾ ਸੀਗਾ ਪਾਣੀ ਤੱਕ ਡੁੱਬਾ ਸੀਗਾ। ਅਜੇ ਤੱਕ ਪਾਣੀ ਅਜੇ ਵੀ ਕਈਆਂ ਜਗ੍ਹਾ ਦੇ ਉੱਤੇ ਖੜਾ ਆ। ਔਰ ਪਾਣੀ ਪੀਣ ਵਾਲਾ ਜੇ ਗੱਲ ਕਰੀਏ ਤਾਂ ਆਹ ਉਹ ਪੀਣ ਵਾਲਾ ਪਾਣੀ ਆ ਔਰ ਇਹ ਇਸ ਵੇਲੇ ਜਿਹੜਾ ਪੀਲਾ ਪੈ ਚੁੱਕਾ ਆ। ਔਰ ਗੱਲ ਕਰਦੇ ਆਂ ਇਹਦੀ ਸਮੈਲ ਦੀ ਤਾਂ ਆਪਾਂ ਸਮੈਲ ਵੀ ਇਹਦੀ ਲੈ ਕੇ ਦੇਖਦੇ ਆ, ਪਰ ਇਹ ਸਮੈਲ ਵੀ ਜਿਹੜੀ ਇਹਦੀ ਆ ਬਹੁਤ ਗੰਦੀ ਆ, ਮਤਲਬ ਪੀਣ ਯੋਗ ਨਹੀਂ ਹੈਗਾ। ਸਾਡੇ ਨਾਲ ਪਿੰਡ ਵਾਸੀ ਆ ਗੱਲਬਾਤ ਕਰਨ ਦੇ ਲਈ। ਪਹਿਲਾਂ ਤਾਂ ਗੱਲ ਕਰਦੇ, ਭੈਣ ਜੀ, ਪੀਣ ਵਾਲਾ ਪਾਣੀ ਪੀਣ ਲਾਇਕ ਨਹੀਂ ਰਿਹਾ?
ਨਹੀਂ ਰਿਹਾ, ਪੀਣ ਵਾਲਾ ਪਾਣੀ ਤੇ ਬਿਲਕੁਲ ਨਹੀਂ ਲਾਇਕ ਰਿਹਾ। ਨਾ ਤੇ ਨਹਾਉਣ ਧੋਣ ਦਾ ਪਾਣੀ ਹੈਗਾ ਆ, ਨਾ ਵੀ ਨਹਾਉਂਦੇ ਧੋਂਦੇ ਤਾਂ ਵੀ ਬਹੁਤ ਜ਼ਿਆਦਾ ਖਾਰਸ਼ ਹੁੰਦੀ ਆ, ਕਈ ਬਿਮਾਰੀਆਂ ਲੱਗ ਸਕਦੀਆਂ ਹੈ। ਤੇ ਮੈਂ ਤੇ ਸਰਕਾਰ ਨੂੰ ਇਹੀ ਬੇਨਤੀ ਕਰਾਂਗੀ ਕਿ ਸਾਡੇ ਪਿੰਡ ਦੀ ਸਾਫ਼ ਸਫਾਈ ਕਰਾਈ ਜਾਵੇ, ਪੀਣ ਵਾਲੇ ਪਾਣੀ ਵਾਸਤੇ ਸਾਨੂੰ ਕੋਈ ਸਹੂਲਤ ਦਿੱਤੀ ਜਾਵੇ, ਕਿਉਂਕਿ ਕਈ ਘਰਾਂ ਦੇ ਵਿੱਚ ਤੇ ਬਿਲਕੁਲ ਵੀ ਗਰੀਬ ਹੈਗੇ ਆ ਜਿਹੜੇ ਪਾਣੀ ਨਹੀਂ ਮੁਹੱਈਆ ਕਰ ਸਕਦੇ, ਤੇ ਸਾਰਿਆਂ ਨੂੰ ਪਾਣੀ ਵਾਸਤੇ ਬਹੁਤ ਦਿੱਕਤ ਆ ਰਹੀ ਸੀ।
ਭਾਜੀ, ਕਿੰਨਾ ਕੁ ਨੁਕਸਾਨ ਹੋ ਰਿਹਾ ਪੀਣ ਵਾਲੇ ਪਾਣੀ ਨਾਲ? ਬਹੁਤ ਸਾਰੀਆਂ ਬਿਮਾਰੀਆਂ ਲੱਗ ਸਕਦੀਆਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਖਾਰਸ਼ ਹੁੰਦੀ ਆ ਜਦੋਂ ਨਹਾਈ ਦਾ, ਇਸ਼ਨਾਨ ਕਰੀਦਾ ਉਦੋਂ ਬਹੁਤ ਜ਼ਿਆਦਾ, ਮਤਲਬ ਪਾਣੀ ਪੀਣ ਵਾਸਤੇ ਤੇ ਬਹੁਤ।
ਪਾਣੀ ਕਿੰਨਾ ਕਿੰਨਾ ਜਦੋਂ ਵੀ ਆਪਾਂ ਆਪਣਾ ਹੜ੍ਹ ਆਏ,
ਸਾਡੇ ਇੱਥੇ 5-5 ਫੁੱਟ ਇੱਥੇ ਪਾਣੀ ਹੈ ਨਾ ਇਹ ਜਗ੍ਹਾ।
ਕਿੰਨਾ ਕੁ ਨੁਕਸਾਨ?
ਸਾਡੇ ਘਰਾਂ 'ਚ ਪਾਣੀ ਹੈ।
ਨੁਕਸਾਨ ਤਾਂ ਬਹੁਤ ਜੇ, ਹੁਣ ਕੀ ਵੇਖ ਸਕਦੇ ਜੀ, ਵੇਖੋ ਸਾਡੇ ਆ ਘਰ ਇਹਦਾ ਨਾ ਪਾਣੀ ਆਹ ਸਾਹਮਣੇ ਸਾਡਾ ਘਰ ਆ, ਉੱਥੋਂ ਤੱਕ ਪਾਣੀ ਜੇ।
ਹੋਰ ਲੋਕ ਮੌਜੂਦ ਆ। ਭਾਜੀ, ਪਾਣੀ ਪੀਣ ਯੋਗ ਨਹੀਂ ਰਿਹਾ, ਪੀਣ ਲਾਇਕ ਨਹੀਂ ਰਿਹਾ। ਹੜ੍ਹ 88 ਦੇ ਵੀ ਵੇਖੇ ਹੋਣੇ ਤੁਸੀਂ,
ਹਾਂਜੀ।
ਕੀ ਹਾਲਾਤ ਸੀ ਹੁਣ ਤੇ ਹੁਣ ਦਾ ਜੋ ਪਾਣੀ ਦਾ ਕੀ ਹਾਲਾਤ ਲੱਗਦੇ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਫੌਜ ਹੈ ਜੀ, ਇਹ ਹੜ੍ਹਾਂ ਹੁੜਾਂ ਦੀ ਤੇ ਵੈਸੇ ਪਰਵਾਹ ਨਹੀਂ ਕਰਦੀ।
ਸਨ 87 ਚ ਹਨੇਰੀ ਆਈ ਜੀ, ਇੱਕ ਬੜੀ ਵੱਡੀ ਆਫਤ ਆਈ। ਉਦੋਂ ਵੀ ਸਾਡੇ ਕਿਸਾਨਾਂ ਦੇ ਫਸਲ ਜਿਹੜੀ ਤਬਾਹ ਹੋ ਗਈ, ਹਨੇਰੀ ਨਾਲ ਉੱਡ ਗਈ। ਕੁਛ ਬਾਅਦ ਦੇ ਵਿੱਚ ਬਾਰਿਸ਼ ਹੋਈ, ਉਦੋਂ ਵੀ ਜ਼ਿਮੀਂਦਾਰ ਨੂੰ ਬਹੁਤ ਵੱਡਾ ਘਾਟਾ ਪਿਆ। 87 ਅਜੇ ਮੁੱਕੀ ਨਹੀਂ ਤੇ ਫਿਰ 88 ਆ ਗਈ। 88 'ਚ ਏਡੀ ਵੱਡੀ ਆਫਤ ਆਈ, ਮਤਲਬ ਉਦੋਂ ਮੋਬਾਈਲ ਯੁੱਗ ਨਹੀਂ ਹੈਗਾ ਜੀ। ਅੱਜ ਤੇ ਮੋਬਾਈਲ ਦਾ ਯੁੱਗ ਆ, ਪਾਣੀ ਅਜੇ ਪਠਾਨਕੋਟ ਹੁੰਦਾ ਤੇ ਸਾਨੂੰ ਪਹਿਲਾਂ ਪਤਾ ਲੱਗਦਾ ਵੀ ਪਾਣੀ ਟੁੱਟ ਜਾਣਾ। ਉਹ ਗੁਪਤ ਪਾਣੀ ਆਇਆ 88 'ਚ, ਉਹਨੇ ਸਾਨੂੰ ਪਸ਼ੂ ਮਾਰ ਦਿੱਤੇ। ਸਾਡੇ ਪਿੰਡ ਦੀਆਂ 15 ਮੌਤਾਂ ਇਕੱਲੇ ਦੀਆਂ ਹੋਈਆਂ ਗੱਗੋਮਾਹਲ ਦੀਆਂ ਜੀ। ਹਾਂਜੀ, ਫਿਰ ਉਹਦੇ ਮਗਰੋਂ 92 ਆ ਗਿਆ, ਉਹਦੇ ਵਿੱਚ ਵੀ ਬਹੁਤ ਮੋਟਾ ਨੁਕਸਾਨ ਹੋਇਆ ਜੀ। ਫਿਰ ਇਹਦੇ ਵਿੱਚੋਂ 95 ਆ ਗਿਆ, ਉਹਦੇ ਵਿੱਚ ਬਹੁਤ ਮੋਟਾ ਨੁਕਸਾਨ ਹੋਇਆ, ਪਾਣੀ ਆ ਗਿਆ। ਅੱਜ 2025 ਦੇ ਵਿੱਚ ਪਾਣੀ ਆਇਆ, ਇਹਨੇ ਬਹੁਤ ਮੋਟਾ ਨੁਕਸਾਨ ਕੀਤਾ ਮਹਾਰਾਜ ਜੀ। ਇਹ ਤੇ ਖਾਲਸਾ ਰੱਬ ਦੇ ਆਸਰੇ ਜਿੰਦਾ ਆ, ਪਤਾ ਨਹੀਂ ਕਿਸ ਤਰ੍ਹਾਂ ਦੀ ਮੌਜ ਹੈ ਖਾਲਸੇ ਦੀ। ਇਹ ਚੜ੍ਹਦੀ ਕਲਾ 'ਚ ਰਹਿੰਦਾ। ਪਾਣੀ ਪੂਣੀ ਤੇ ਚਲੋ ਹੁਣ ਜਿਹੜਾ ਆ ਗਿਆ ਆ ਗਿਆ।
ਹੁਣ ਪੀਣ ਵਾਲਾ ਪਾਣੀ ਪੀਣ ਲਾਇਕ ਨਹੀਂ ਤੁਹਾਡੇ ਹੈਗਾ।
ਪੀਣ ਵਾਲਾ ਪਾਣੀ ਦੇ ਹੁਣ ਸਰਕਾਰ ਨੂੰ ਅਸੀਂ ਅਪੀਲ ਕਰਾਂਗੇ, ਆਪਣੇ ਮਹਿਕਮੇ ਨੂੰ ਦੱਸਾਂਗੇ, ਵਾਟਰ ਸਪਲਾਈ ਮਹਿਕਮਾ ਜੋ ਸੇਵਾ ਨਿਭਾ ਰਿਹਾ ਜਾਂ ਸਾਡੀਆਂ ਆਪਣੇ ਬਾਬਾ ਜੀ ਸੇਵਾ ਕਰ ਰਹੇ ਨੇ, ਸੰਸਥਾ ਕਰ ਰਹੀਆਂ ਨੇ ਕਾਰ ਸੇਵਾ ਵਾਲੇ, ਉਹਨਾਂ ਨੂੰ ਅਪੀਲ ਕਰਾਂਗੇ ਕੋਈ ਆਰਓ ਪਿੰਡਾਂ 'ਚ ਲਾ ਕੇ ਦੇਣ, ਜਿਹਦੇ ਵਿੱਚ ਗਰੀਬ ਪਾਣੀ ਪੀ ਸਕਣ ਤੇ ਆਪਣਾ ਬਿਮਾਰੀ ਤੋਂ ਰਹਿਤ ਰਹਿ ਸਕਣ ਜੀ।
ਹੁਣ ਲੋਕ ਆਪਾਂ ਦੇਖ ਰਹੇ ਨੇ ਤੁਹਾਡੇ ਪਿੰਡ 'ਚ ਵੀ ਜਿਹੜਾ ਬੋਤਲਾਂ ਵਾਲਾ ਪਾਣੀ ਪੀ ਰਹੇ, ਜਿਹੜੀ ਕਾਰ ਸੇਵਾ ਤੋਂ ਆਇਆ ਜਾਂ ਕੋਈ ਹੋਰ ਕਿਸੇ ਸੁਸਾਇਟੀਆਂ ਜਾਂ ਸਰਕਾਰ ਵੱਲੋਂ ਪਾਣੀ ਆਇਆ, ਉਹ ਪੀ ਰਹੇ ਆ। ਕਦੋਂ ਤੱਕ ਦੇਣਗੇ ਉਹ?
ਵੇਖੋ ਜੀ, ਹੁਣ ਤੇ ਅਸੀਂ ਉਹਨਾਂ ਨੂੰ ਅਪੀਲ ਹੀ ਇਹੋ ਕਰਾਂਗੇ, ਹੁਣ ਪਾਣੀ ਜਿਹੜਾ ਆਇਆ ਸੀ 2-4 ਦਿਨ ਵਾਸਤੇ ਆਇਆ ਸੀ, ਉਹਦੇ ਹੁਣ ਸਾਰਾ ਹਰ ਘਰੋਂ ਹੀ ਪਾਣੀ ਖਤਮ ਹੋ ਗਿਆ। ਫਿਰ ਇਹੋ ਬੇਨਤੀ ਕਰਾਂਗੇ ਵੀ ਥੋੜਾ ਥੋੜਾ ਘਰ ਪਾਣੀ ਪੀਣ ਵਾਸਤੇ ਦੇਣ ਲੋਕਾਂ ਨੂੰ, ਆਪਣਾ ਉਹ ਟਾਈਮ ਪਾਸ ਕਰਨ। ਹੋ ਸਕਦਾ ਹੋਰ 2 ਮਹੀਨੇ 4 ਮਹੀਨੇ ਤੱਕ ਥੱਲੋਂ ਮੰਡ ਸਾਫ਼ ਹੋ ਜਾਏ ਜਦੋਂ ਬੋਰ ਚੱਲਣਗੇ।
ਪਾਣੀ ਹੜ੍ਹਾਂ ਦਾ ਜਦੋਂ ਆਇਆ, ਪਾਣੀ ਖੜਾ ਰਿਹਾ ਜ਼ਮੀਨ ਦੇ ਉੱਤੇ, ਬੁਲਬੁਲੇ ਚੱਲਦੇ ਸੀ ਪਾਣੀ ਦੇ, ਉਹ ਕੀ ਤੁਸੀਂ ਦੱਸ ਸਕਦੇ ਹੋ?
ਹਾਂਜੀ, ਹਾਂ ਹਾਂਜੀ, ਉਹਦੇ ਬਾਰੇ ਦੱਸ ਸਕਦੇ ਹਾਂ ਜੀ। ਜਦੋਂ ਜ਼ਮੀਨ ਔੜੀ ਹੁੰਦੀ ਹੈ ਜੀ, ਇਹ ਅਸੀਂ ਵੀ ਬਜ਼ੁਰਗਾਂ ਤੋਂ ਸੁਣਿਆ ਤੇ ਅਸੀਂ ਆਪਣੀ ਸਾਡੀ 60 ਸਾਲ ਉਮਰ ਹੋ ਗਈ ਆ, ਸਾਰਾ ਕੁਝ ਤਜਰਬਾ ਕੀਤਾ। ਜਦੋਂ ਜ਼ਮੀਨ ਰੱਜ ਜਾਂਦੀ ਆ, ਉਹ ਥੱਲੜਾ ਪਾਣੀ ਫਿਰ ਜ਼ਮੀਨ ਉੱਪਰ ਨੂੰ ਕੱਢਦੀ ਆ, ਬੁਲਬੁਲੇ ਮਾਰਦੀ ਆ ਜਾਂ ਰੱਜ ਜਾਂਦੀ ਆ, ਉਹ ਜੀਰ ਜਾਂਦਾ, ਉੱਪਰਲਾ ਪਾਣੀ ਫਿਰ ਥੱਲੇ ਚਲ ਜਾਂਦਾ। ਉਹਨੂੰ ਕਹਿੰਦੇ ਜ਼ਮੀਨ ਰੱਜ ਗਈ, ਹੁਣ ਪਾਣੀ ਗਾਂਹ ਆ ਗਿਆ ਤਾਂ ਆ ਗਿਆ। ਉਹਨੂੰ ਬੋਲਦੇ ਲੋਕ, ਬੋਲਦੇ ਪੁਰਾਣੇ ਬਜ਼ੁਰਗ ਦੇ ਬੋਲਦੇ ਸੇਮ ਪੈ ਜਾਂਦਾ, ਖਤਰਾ ਹੁੰਦਾ। ਇਸ ਤਰ੍ਹਾਂ ਪਾਣੀ ਜਿਹੜਾ ਗੰਦਾ ਹੋ ਜਾਂਦਾ, ਉਤਲਾ ਪਾਣੀ ਥੱਲੇ ਚਲ ਜਾਂਦਾ, ਥੱਲੜਾ ਉੱਤੇ ਆ ਜਾਂਦਾ, ਮਿਕਸ ਹੋ ਗਿਆ ਪਾਣੀ ਮਹਾਰਾਜ।
ਪਹਿਲਾਂ ਵੀ ਜੇ ਗੱਲ ਕਰਦੇ ਆ, ਸਾਡਾ ਸਾਰਾ ਇਲਾਕਾ ਸੇਮ ਵਾਲਾ ਇਲਾਕਾ ਹੁੰਦਾ ਸੀ।
ਹਾਂਜੀ,
ਹੁਣ ਥੋੜਾ ਜਿਹੜਾ ਸਫੈਦੇ ਲਾਉਣ ਦੇ ਨਾਲ ਥੋੜਾ ਫਰਕ ਪਿਆ ਸੀਗਾ। ਕੀ ਲੱਗਦਾ ਮੁੜ ਫੇਰ ਉਸੇ ਕੰਮ ਤੇ ਚੱਲ ਗਿਆ?
ਬਿਲਕੁਲ ਜੀ, ਇਹ ਹੁਣ 6 ਮਹੀਨੇ ਲੱਗ ਸਕਦੇ, ਸਾਲ ਵੀ ਲੱਗ ਸਕਦਾ, ਸਾਫ ਸੁਥਰਾ ਹੁੰਦਾ। ਅੱਜ ਤੋਂ 30 ਸਾਲ ਪਿੱਛੇ ਚੱਲ ਜਾਈਏ ਆਪਣੀ ਸੰਭਾਲ ਦੇ ਵਿੱਚ, ਸਾਡੇ ਬਜ਼ੁਰਗ ਖੂਹ ਤੇ ਬੈਠ ਕੇ ਪਾਣੀ ਪੀ ਲੈਂਦੇ ਹੁੰਦੇ ਸੀ ਵੀ ਇੰਨਾ ਮੰਡ ਉੱਚਾ ਹੈ। ਹਾਂਜੀ, ਨਲਕੇ ਲੱਗੇ ਸੀ 20 ਫੁੱਟ ਤੇ ਨਲਕਾ ਇੱਕ ਬੰਨੇ ਬਜ਼ੁਰਗਾਂ ਦਾ, ਇੱਥੇ ਚਾਹ ਧਰੋ ਤੇ ਦੂਜੇ ਬੰਨੇ ਮਿਸਤਰੀ ਨਲਕਾ ਲਾ ਜਾਂਦਾ ਸੀ ਜੀ, 20-25 ਫੁੱਟ ਤੇ ਪਾਣੀ ਆ ਜਾਂਦਾ, ਬਹੁਤ ਸਾਫ਼ ਪਾਣੀ ਹੁੰਦਾ ਸੀ।
ਨਲਕੇ ਲੱਗੇ ਹੁਣ ਤੇ ਨਲਕੇ ਖਤਮ ਹੋ ਗਏ।
ਹੁਣ ਤੇ ਪਾਣੀ ਪਿੱਛੋਂ ਗੰਦਗੀ ਆ ਕੇ ਹੜ੍ਹਾਂ ਦਾ, ਨਹਿਰਾਂ ਦਾ, ਫਿਰ ਆਪਣੇ ਪਹਾੜਾਂ ਦਾ, ਉਹ ਜ਼ਮੀਨ ਦੇ ਵਿੱਚ ਰਲ ਗਿਆ। ਇਹ ਪਾਣੀ ਗੰਦਾ ਹੋ ਗਿਆ ਜੀ ਸਾਡੇ ਮੰਡ ਦਾ, ਬਹੁਤ ਗੰਦਾ ਹੋ ਗਿਆ ਜੀ।
ਨੁਕਸਾਨ ਕਿੰਨਾ ਕੁ ਹੋਇਆ ਇਸ ਚੀਜ਼ ਦਾ?
ਨੁਕਸਾਨ ਤੇ ਹਰ ਇਨਸਾਨ ਦਾ, ਮਜ਼ਦੂਰ ਦਾ ਵੀ ਹੋਇਆ ਜੀ ਤੇ ਕਿਸਾਨ ਦਾ ਵੀ ਹੋਇਆ ਤੇ ਪਰਿਵਾਰਾਂ ਦੇ ਬੜੇ ਵੱਡੇ ਨੁਕਸਾਨ ਹੋਏ ਜੀ, ਛੋਟਿਆਂ ਛੋਟਿਆਂ ਦੇ।
ਤੇ ਨੁਕਸਾਨ ਤੇ ਕੋਈ ਘਰ ਵੀ ਨਹੀਂ ਜਿਹਦਾ ਨਹੀਂ ਹੋਇਆ, ਭਾਵੇਂ ਕਿਸੇ ਦਾ ਲੱਖ ਦਾ ਹੋਇਆ, ਕਿਸੇ ਦਾ 50,000 ਦਾ ਨੁਕਸਾਨ। ਜਿਹਦੀ ਖੇਤੀ ਆ ਤੇ 10 ਕਿੱਲੇ, ਉਹਦਾ 5-6 ਲੱਖ ਦਾ ਝੋਨਾ ਖਰਾਬ ਹੋਇਆ ਜੀ। ਮੇਰੀ ਖੇਤੀ ਕਿੱਲਾ ਤੇ ਮੇਰੀ ਵੀ ਲੱਖ।
ਪਾਣੀ ਦਾ ਕਿੰਨਾ ਕੁ ਨੁਕਸਾਨ ਹੈ? ਹੁਣ ਤੇ ਵੇਖੋ, ਜੋ ਮਾਲਕ ਨੇ ਲਿਖਿਆ ਉਹ ਨੁਕਸਾਨ ਤੇ ਝੱਲ ਲਿਆ, ਉਹ ਤੇ ਦਿਖਦਾ। ਆਹ ਨੁਕਸਾਨ ਕਿਹਨੂੰ ਦਿਖਦਾ ਨਹੀਂ ਆ। ਬੱਚਿਆਂ ਨੇ ਪਾਣੀ ਪੀਣਾ, ਸਿਆਣਿਆਂ ਬਜ਼ੁਰਗਾਂ ਪੀਣਾ, ਬੜਿਆਂ ਦਵਾਈ ਜਿਹੜੇ ਖਾ ਰਹੇ ਕਈ ਬਿਮਾਰ ਲੋਕ, ਉਹਨਾਂ ਪਾਣੀ ਪੀਣਾ, ਫਿਰ ਕਿੱਦਾਂ ਸਰੂ?
ਹਾਂਜੀ, ਅਸੀਂ ਤੇ ਹੁਣ ਸਰਕਾਰ ਨੂੰ ਅਪੀਲ ਕਰ ਸਕਦੇ ਹਾਂ ਜਾਂ ਆਪਣੇ ਜਿਹੜੇ ਬਾਬੇ ਕਾਰ ਸੇਵਾ ਵਾਲੇ ਜਾਂ ਕੋਈ ਹੋਰ ਮਹਿਕਮੇ ਨੇ, ਸਾਰੇ ਰਲ ਮਿਲ ਕੇ ਪਾਣੀ ਨੂੰ ਸਾਫ਼ ਕਰਨ ਤੇ ਲੋਕ ਮੁਹੱਈਆ ਪਾਣੀ ਕਰ ਦੇਣ। ਛੋਟੇ ਛੋਟੇ ਬੱਚੇ ਜਿਸ ਤਰ੍ਹਾਂ 5-5 7-7 ਸਾਲ ਦੇ ਆ, ਗੰਦਾ ਪਾਣੀ ਪੀਣਗੇ ਤੇ ਕੈਸੇ ਜਵਾਨ ਹੋਣਗੇ? ਹੁਣੇ ਬਿਮਾਰੀ ਲੱਗ ਗਈ, ਕਿੱਦਾਂ ਪਾਸ ਹੋਣਗੇ?
ਹੋਰ ਵੀ ਬਜ਼ੁਰਗ ਮੌਜੂਦ ਹੈ। ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ? ਪਾਣੀ ਕਿੱਦਾਂ ਦਾ ਤੁਹਾਡਾ ਆ ਰਿਹਾ?
ਪਾਣੀ ਬਹੁਤ ਮਾੜਾ, 3 ਦਿਨ ਮੋਟਰ ਛੱਡ ਛੱਡੀ, ਫੇਰ ਵੀ ਉਹੀ ਹਾਲ। ਹੁਣ ਤਾਂ ਬਾਲ ਕੇ ਪਾਣੀ ਫੇਰ ਪੀਦਾ ਜੀ।
ਕੀ ਲੱਗਦਾ ਇਦਾਂ ਹੀ ਪਾਣੀ ਆਉਂਦਾ ਰਿਹਾ?
ਇਦਾਂ ਆਉਂਦਾ ਰਿਹਾ ਤੇ ਜਨਤਾ ਬਿਮਾਰ ਹੋ ਜਾਏਗੀ ਸਾਰੀ।
ਉਹਦੀ ਲੈ ਲਓ ਇੰਟਰਵਿਊ, ਮੁੰਡੇ ਦੀ, ਦਿੱਲੀ ਤੋਂ ਆਏ।
ਹਾਂ।
ਸੋ ਇਹ ਤਸਵੀਰਾਂ ਪਿੰਡ ਗੱਗੋਮਾਹਲ ਦੀਆਂ ਸੀ, ਜਿੱਥੇ ਤੁਹਾਨੂੰ ਦਿਖਾਇਆ ਕਿ ਜਿਹੜਾ ਪਾਣੀ ਜਿਹੜਾ ਪੀਣ ਵਾਲਾ ਇਹਨਾਂ ਦੇ ਲਾਇਕ ਨਹੀਂ ਆ, ਔਰ ਪਾਣੀ ਵੀ ਤੁਹਾਨੂੰ ਦਿਖਾਇਆ ਕਿ ਪਾਣੀ ਕਸਮੈਲਾ ਹੋ ਚੁੱਕਾ ਹੈ, ਪਾਣੀ ਚੋਂ ਸਮੈਲ ਆ ਰਹੀ ਹੈ। ਔਰ ਜੇਕਰ ਇਹ ਲੋਕ ਇਹ ਪਾਣੀ ਪੀਂਦੇ ਆ ਤਾਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਲੱਗ ਸਕਦੀਆਂ ਨੇ, ਬਿਮਾਰੀਆਂ ਨੂੰ ਸੱਦਾ ਦਿੰਦਾ ਪਿਆ ਇਹ ਪਾਣੀ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਹੁਣ ਹੜ੍ਹਾਂ ਦਾ ਪਾਣੀ ਤਾਂ ਉਤਰ ਗਿਆ, ਪਰ ਮੁੜ ਵਸੇਬੇ ਦਾ ਜਿਹੜਾ ਧਿਆਨ ਜਿੱਥੇ ਦਿੱਤਾ ਜਾ ਰਿਹਾ, ਉਹਦੇ ਨਾਲ ਨਾਲ ਲੋਕਾਂ ਦੇ ਪੀਣ ਵਾਲੇ ਪਾਣੀ ਦਾ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਸਮਾਜ ਸੇਵੀ ਸੰਸਥਾਵਾਂ ਜਾਂ ਹੋਰ ਜਥੇਬੰਦੀਆਂ ਜਾਂ ਸਰਕਾਰਾਂ ਪਾਣੀ ਦਾ ਪਹੁੰਚਾ ਰਹੀਆਂ ਘਰੇ ਬੋਤਲਾਂ ਵਾਲਾ, ਪਰ ਉਹ ਹਮੇਸ਼ਾ ਲਈ ਨਹੀਂ ਪਹੁੰਚਾਇਆ ਜਾ ਸਕਦਾ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਗੱਗੋਮਾਹਲ ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera TV.